ਦੋਸਤੋ, ਅਕਸਰ ਭੇਦ ਬਣਿਆ ਰਹਿੰਦਾ ਹੈ ਕਿ ਮਰਨ ਤੋਂ ਬਾਅਦ ਬੰਦੇ ਨਾਲ ਕੀ ਬਣਦਾ ਹੈ। ਇਹ ਵੀ ਕਹਾਵਤ ਹੈ ਕਿ ਇਹ ਸਭ ਵਹਿਮ ਭਰਮ ਹੈ ਕਿ ਮਰਨ ਤੋਂ ਬਾਅਦ ਕਿਸੇ ਨੂੰ ਕੁਝ ਪਤਾ ਨਹੀਂ, ਪਰ ਸਾਡੇ ਨਾਲ ਇੱਕ ਐਸਾ ਨੌਜਵਾਨ ਹੈ ਜਿਸ ਨੇ ਇਸ ਦੁਨੀਆ ਨੂੰ ਅਲਵਿਦਾ ਕਹਿਤਾ ਸੀ ਤੇ ਫਿਰ ਜਿਉਂਦਾ ਹੋਇਆ। ਉੱਥੇ ਉਹਦੇ ਨਾਲ ਕੀ ਕੁਝ ਵਾਪਰਦਾ ਹੈ, ਕੀ ਕੁਝ ਉੱਪਰ ਹੁੰਦਾ ਹੈ, ਜਾਣਦੇ ਹਾਂ। ਬਾਈ ਨਾਲ ਹੈ ਆਪਣਾ। ਬਾਈ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਮੇਰਾ ਨਾਮ ਜੋਤਪ੍ਰੀਤ ਸਿੰਘ ਹੈ ਜੀ।
ਜੋਤਪ੍ਰੀਤ, ਕੀ ਹੋਇਆ ਸੀ ਤੇਰੇ ਨਾਲ? ਪੂਰੀ ਡਿਟੇਲ ਚ ਘਟਨਾ ਦੱਸੋ।
ਆਪਣੇ ਜੀ 1.5 ਕੁ ਸਾਲ ਪਹਿਲਾਂ ਮੈਨੂੰ ਮੰਨ ਲਓ ਸਾਹ ਰੁਕ ਗਏ ਸੀਗੇ ਜੀ, ਤੇ ਉਸ ਟਾਈਮ ਘਰਦਿਆਂ ਦੇ ਹਿਸਾਬ ਨਾਲ ਆਪਾਂ ਮਰ ਚੁੱਕੇ ਸੀਗੇ ਜੀ। ਤੇ ਆਪਾਂ ਉੱਪਰ ਜਿਹੜਾ ਵੀ ਆਪਣੇ ਨਾਲ ਮੰਨ ਲਓ ਹੱਡ ਬੀਤੀ ਹੈ ਜੀ, ਵੀ ਉਹ ਜਦੋਂ ਧਿਆਨ ਚ ਆਉਂਦੀ ਹੈ ਚੀਜ਼ ਤਾਂ ਆਪਾਂ ਉਹ ਤੁਹਾਨੂੰ ਦੱਸਦੇ ਹਾਂ ਸਾਰਿਆਂ ਨੂੰ ਜੀ। ਵੀ ਜਿਹੜੇ ਆਪਣੇ ਮੈਨੂੰ ਕੁਝ ਨਹੀਂ ਪਤਾ ਹਿਸਟਰੀ ਬਾਰੇ, ਮੈਨੂੰ ਜਦੋਂ ਇਹ ਘਟਨਾ ਬੀਤਦੀ ਹੈ ਮੇਰੇ ਮੰਮੀ ਡੈਡੀ ਨੇ ਦੱਸਿਆ ਜੀ ਉਦੋਂ ਦੂਸਰੇ ਤੀਸਰੇ ਦਿਨ ਬਾਅਦ, ਜਦੋਂ ਥੋੜ੍ਹਾ ਜਿਹਾ ਦਿਮਾਗ ਜਿਹੜਾ ਮੇਰਾ ਹੈਗਾ ਮੰਨ ਲਓ ਚੱਲਣ ਲੱਗਿਆ ਜੀ। ਤਾਂ ਕੀ ਸੀ ਜੀ, ਰਾਤ ਦਾ ਟਾਈਮ ਸੀ, ਮੈਂ ਰੋਟੀ ਖਾ ਕੇ ਜੀ ਤੇ ਆਪਣਾ ਜਿਹੜਾ ਫੋਨ ਸੀਗਾ ਫੋਨ ਚਲਾ ਰਿਹਾ ਸੀ। ਫੋਨ ਚਲਾਉਂਦੇ ਚਲਾਉਂਦੇ ਮਤਲਬ ਇੱਕਦਮ ਤੋਂ ਫੋਨ ਆਪਣੇ ਡਿੱਗ ਪਿਆ ਜੀ ਉੱਪਰ। ਤੇ ਉਹ ਜਿਵੇਂ ਨੋਰਮਲ ਆਪਣੇ ਮਾਵਾਂ ਦੀ ਆਦਤ ਹੁੰਦੀ ਹੈ ਜੀ, ਤੇ ਮੰਮਾ ਦੀ ਆਦਤ ਹੈ ਜੀ ਵੀ ਇੱਕ ਵਾਰ ਜਦੋਂ ਮੈਂ ਸੌਂਦਾ ਉਹ ਬਾਅਦ 'ਚੋਂ ਮੈਨੂੰ ਬੁਲਾਉਂਦੇ ਨਹੀਂ ਜੀ ਵੀ ਤੂੰ ਸੌਂ ਗਿਆ ਜਾਂ ਨਹੀਂ। ਉਹ ਜਦੋਂ ਉਹਨਾਂ ਨੇ ਦੇਖਿਆ ਜੀ ਤੇ ਧੜਕਣ ਸਾਹ ਬੰਦ ਸੀਗੇ ਜੀ ਉਸ ਟਾਈਮ, ਮੇਰੇ ਮੰਮਾ ਨੇ ਦੱਸਿਆ ਜੀ ਜਿਹੜੀ ਚੀਜ਼ ਤੇ ਕੀ ਹੈ ਜੀ। ਤੇ ਮੈਂ ਪਹੁੰਚਦਾ ਉੱਪਰ ਜੀ, ਜਿਹੜੀ ਮੇਨ ਗੱਲ ਹੈ ਵੀ ਇੱਕ ਵਾਰ ਮੈਂ ਤਾਂ ਸੌਣ ਵਾਲੇ ਹਿਸਾਬ ਨਾਲ ਸੁੱਤੀ ਪਈ ਹਾਂ ਜੀ, ਤੇ ਉੱਥੇ ਮੈਨੂੰ ਮਹਿਸੂਸ ਹੋ ਰਿਹਾ ਜੀ ਵੀ ਜਿਵੇਂ ਰੋਣਾ ਧੋਣਾ ਹੋ ਰਿਹਾ, ਚੀਕਾਂ ਪੈ ਰਹੀਆਂ ਨੇ ਜੀ, ਮਤਲਬ ਆਵਾਜ਼ ਮੈਂ ਸਿਆਣ ਸਕਦਾ ਜੀ, ਦੇਖ ਕੁਛ ਨਹੀਂ ਰਿਹਾ। ਮੰਮੀ ਦੀ ਆਵਾਜ਼ ਆ ਰਹੀ ਆ, ਭੈਣ ਦੀ, ਪਾਪਾ ਮੇਰੇ ਰੋਈ ਜਾਂਦੇ ਨੇ ਸਾਰੇ ਜਣੇ, ਵੀ ਜਿਵੇਂ ਆਪਣੇ ਤੁਹਾਨੂੰ ਪਤਾ ਜੀ ਮਰਨ ਤੋਂ ਬਾਅਦ ਘਰ ਦਾ ਜਿਹੜਾ ਮਾਹੌਲ ਹੁੰਦਾ ਜੀ, ਠੀਕ ਹੈ ਜੀ। ਤੇ ਉੱਤੇ ਕੀ ਜਿਹੜੀ ਮੇਰੇ ਦੇਖਣ ਦੀ ਚੀਜ਼ ਹੈ ਜੀ, ਉਹ ਹੈਗੀ ਉੱਪਰ ਵੀ ਚੀਕਾਂ ਰੌਲੀ ਪੈ ਰਹੀ ਹੈ ਜੀ ਪੂਰੀ, ਵੀ ਜਿਹੇ ਜਿਹੇ ਕਰਮ ਕੋਈ ਬੰਦਾ ਕਰਕੇ ਜਾ ਰਿਹਾ ਜੀ ਉਹਨੂੰ ਸਜ਼ਾ ਮਿਲ ਰਹੀ ਆ ਉਸ ਹਿਸਾਬ ਨਾਲ ਜੀ, ਜਿਵੇਂ ਆਪਣੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਜੀ, ਠੀਕ ਹੈ ਜੀ, ਵੀ ਜੋ ਬੀਜਾਂਗੇ ਉਹ ਵੱਢਾਂਗੇ ਜੀ। ਉਹ ਕੰਮ ਜਿਹੜਾ ਮੈਂ ਪਹਿਲਾਂ ਇਸ ਚੀਜ਼ ਨੂੰ ਮੰਨਦਾ ਨਹੀਂ ਸੀ ਜੀ, ਮੈਂ ਕਹਿੰਦਾ ਸੀ ਵੀ ਮਰਨ ਜਨਮ ਸਭ ਇੱਥੇ ਹੀ ਆ, ਵੀ ਇਹਦਾ ਸਭ ਨੂੰ ਢੋਂਗ ਬਣਾ ਰੱਖੇ ਨੇ, ਠੀਕ ਹੈ, ਵੀ ਇਹ ਕੋਈ ਚੀਜ਼ ਨਹੀਂ ਹੁੰਦੀ ਜੀ ਇਹ ਚੀਜ਼, ਵੀ ਮਾੜੇ ਚੰਗੇ ਕਰਮ ਕੌਣ ਆਪਣੇ ਰਿਕਾਰਡ ਕਰਦਾ, ਵੀ ਅਰਬਾਂ ਖਰਬਾਂ ਨੇ ਬੰਦੇ ਆ ਦੁਨੀਆ 'ਤੇ ਜੀ, ਹੈ ਨਾ, ਆਬਾਦੀ ਆ, ਵੀ ਇਸ ਚੀਜ਼ ਨੂੰ ਕੌਣ ਦੇਖਦਾ ਹੋਊਗਾ ਜੀ, ਵੀ ਕਿਹਨੇ ਲੇਖਾ ਜੋਖਾ ਲਾਇਆ ਹੋਊ। ਪਰ ਇਹ ਜਿਹੜੀ ਗੱਲ ਆਪਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖੀ ਹੋਈ ਹੈ ਜੀ, ਇਹ ਗੱਲ ਅਸਲ 'ਚ ਹੈਗੀ ਆ, ਜਾਂ ਜੋ ਵੀ ਆਪਣੇ ਵੇਦਾਂ ਕੁਰਾਨ ਸ਼ਰੀਫ 'ਚ ਲਿਖੀ ਹੋਈ ਹੈ ਜੀ, ਉਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਜੀ। ਵੀ ਜਿਹੇ ਜਿਹੇ ਆਪਾਂ ਕਰਮ ਕਰਦੇ ਹਾਂ ਤਾਂ ਪਰਮਾਤਮਾ ਜਿਹੜਾ ਹੈਗਾ ਜੀ ਉਹਨੂੰ ਨੋਟ ਕਰਦਾ ਤੇ ਉਹੋ ਜਿਹਾ ਆਪਾਂ ਨੂੰ ਫਲ ਵੀ ਦਿੰਦਾ ਜੀ ਉਸ ਚੀਜ਼ ਦਾ, ਠੀਕ ਹੈ ਜੀ। ਜਿਵੇਂ ਕਿ ਮੇਰੇ ਨਾਲ ਤਾਂ ਜੋ ਹੋਇਆ ਸੀ ਉੱਥੇ ਵੀ ਬਹੁਤ ਹੀ ਜਿਹੜਾ ਹੈਗਾ ਭਿਆਨਕ ਜਿਹੜਾ ਉਹਦਾ ਐਕਸਪੀਰੀਅੰਸ ਹੈ ਜੀ ਆਪਣਾ, ਤਾਂ ਇੱਕ ਵਾਰ ਹੁਣ ਡਰ ਵੀ ਚੁੱਕਿਆ ਜੀ ਉਸ ਚੀਜ਼ ਲਈ।
ਕੀ ਦੇਖਿਆ ਉੱਥੇ, ਹੋਇਆ ਕੀ?
ਉੱਥੇ ਜਿਹੜਾ ਦੇਖਣ ਦਾ ਮਾਹੌਲ ਸੀਗਾ ਜੀ, ਵੀ ਜਿੱਥੋਂ ਤੱਕ ਨਿਗਾਹ ਮਾਰ ਰਹੇ ਸੀ ਜੀ, ਬੰਦੇ ਹੀ ਬੰਦੇ ਸੀਗੇ ਸਰ, ਜਿਹੜਿਆਂ ਨੂੰ ਸਜ਼ਾ ਮਿਲ ਰਹੀ ਸੀ ਆਪਦੇ ਕਰਮਾਂ ਦੀ ਜੀ। ਕਿਉਂਕਿ ਤੁਹਾਨੂੰ ਪਤਾ ਹੈ, ਕਿਸੇ ਬੰਦੇ ਦੀ ਆਪਾਂ ਕੋਈ ਗਾਲੀ ਗਲੋਚ ਕਰਦਾ ਜੀ ਤਾਂ ਉਹਦੀ ਜਿਹੜੀ ਹੈਗੀ ਉਹਨੂੰ ਜ਼ਬਾਨ ਦੀ ਸਜ਼ਾ ਮਿਲ ਰਹੀ ਸੀ ਜੀ। ਕੋਈ ਕਿਸੇ ਮੰਨ ਲਓ ਕਿਸੇ ਮਤਲਬ ਬੁਰੀ ਨਿਗਾਹ ਨਾਲ ਦੇਖਦਾ ਜੀ ਤਾਂ ਉਹਦੀਆਂ ਅੱਖਾਂ ਨੂੰ ਸਜ਼ਾ ਮਿਲ ਰਹੀ ਸੀ। ਕਿਸੇ ਦੇ ਹੱਥ ਨੇ ਗੰਦੇ ਕਰਮ ਕੀਤੇ ਨੇ ਜੀ ਤਾਂ ਉਹਦੇ ਹੱਥਾਂ ਨੂੰ ਜਿਹੜਾ ਹੈਗਾ ਵੱਢਿਆ ਜਾ ਰਿਹਾ ਸੀਗਾ ਜੀ। ਤੇ ਮੈਂ ਕਹਿੰਦਾ ਵੀ ਉਹ ਕਿਹੜੀ ਸਜ਼ਾ ਜੀ ਜਿਹੜੀ ਉੱਥੇ ਮੰਨ ਲਓ ਬੋਲ ਕੇ ਵੀ ਨਹੀਂ ਦੱਸ ਸਕਦੀ ਜੀ ਆਪਾਂ, ਵੀ ਜਿਸ ਤਰ੍ਹਾਂ ਦਾ ਉੱਥੇ ਜਿਹੜਾ ਸੀਗਾ ਆਲੇ ਦੁਆਲੇ ਦਾ ਵਾਤਾਵਰਨ ਸੀਗਾ, ਠੀਕ ਹੈ ਜੀ। ਤੇ ਕੁੱਟਿਆ ਮਾਰਿਆ ਜਾ ਰਿਹਾ ਸੀ ਜੀ, ਜਿਵੇਂ ਪਹਿਲਾਂ ਆਪਣੇ ਦਿਖਾਇਆ ਵੀ ਹੋਇਆ ਵੀ ਤੇਲ ਦੇ ਕੜਾਹਿਆਂ ਵਿੱਚ ਪਾਇਆ ਜਾ ਰਿਹਾ ਸੀ ਬੰਦਿਆਂ ਨੂੰ ਜੀ, ਠੀਕ ਹੈ। ਤੇ ਜਿਹੜੇ ਆਪਣੇ ਸੂਲਾਂ ਹੁੰਦੀਆਂ ਨੇ ਜੀ ਉਹਨਾਂ 'ਤੇ ਲਟਾਇਆ ਜਾ ਰਿਹਾ ਸੀ, ਤੇ ਜਿਹੜੇ ਆਪਣੇ ਭਾਲਾ ਕਹਿੰਦੇ ਨੇ ਜਿਹੜੇ ਨੂੰ ਜੀ ਤਿੱਖਾ ਆਪਾਂ ਉਹ ਲੰਘਾਇਆ ਜਾ ਰਿਹਾ ਸੀ ਵਿੱਚ ਦੀ ਜੀ ਬੰਦਿਆਂ ਦੇ, ਜਿਹੇ ਜਿਹੇ ਉਹਨਾਂ ਦੇ ਕਰਮ ਸੀ। ਤੇ ਬਕਾਇਦਾ ਪੁੱਛ ਰਹੇ ਸੀ ਤੇ ਦੱਸ ਵੀ ਰਹੇ ਸੀ ਅਗਲੇ ਨੂੰ ਵੀ ਹਾਂ ਵੀ ਤੂੰ ਆਹ ਕਰਮ ਕਰਕੇ ਆਇਆ, ਤੈਨੂੰ ਇਹਦੀ ਸਜ਼ਾ ਮਿਲ ਰਹੀ ਆ। ਤੇ ਜਿਹੜਾ ਕੋਈ ਜੀ ਜਿਵੇਂ ਮੇਰੇ ਨਾਲ ਕੀ ਹੋਇਆ ਸੀ, ਮੈਨੂੰ ਪੁੱਛ ਰਹੇ ਸੀ ਜੀ ਮੈਨੂੰ ਵੀ ਤੇਰਾ ਕੀ ਹਿਸਾਬ ਕਿਤਾਬ ਹੈ ਜੀ, ਕੌਣ ਹੈ ਤੂੰ, ਕਿਹੜੀ ਬਰਾਦਰੀ ਦਾ, ਕੀ ਆ ਕੀ ਨਹੀਂ। ਅਤੇ ਆਪਾਂ ਉਹਨਾਂ ਨੂੰ ਉਨੀ ਗੱਲ ਹੀ ਦੱਸੀ ਜੀ ਵੀ ਐਂ ਕਰਕੇ ਮੇਰੀ ਤਾਂ ਕੋਈ ਗਲਤੀ ਨਹੀਂ ਹਜੇ ਤੱਕ, ਵੀ ਮੈਨੂੰ ਘੱਟੋ ਘੱਟ ਮੇਰੀ 22 ਤੋਂ 24 ਸਾਲ ਦੀ ਉਮਰ ਹੈਗੀ ਹੈ ਜੀ, 24 ਸਾਲ ਦੀ, ਵੀ ਮੈਨੂੰ 10 ਤੋਂ 12 ਸਾਲ ਹੋ ਗਏ ਜੀ ਕੰਮ ਕਰਦੇ ਨੂੰ, ਹੈ ਨਾ। ਵੀ ਆਪਾਂ ਤਾਂ ਆਪਣੇ ਮੰਮੀ ਡੈਡੀ ਨੂੰ ਜੋ ਵੀ ਨੇ ਜੀ ਮੇਰੇ ਮਾਤਾ ਪਿਤਾ ਨੂੰ ਉਹਨਾਂ ਦਾ ਖਿਆਲ ਰੱਖ ਰਿਹਾ ਇਸ ਟਾਈਮ, ਮੇਰੀ ਕੋਈ ਗਲਤੀ ਨਹੀਂ। ਫਿਰ ਕੀ ਹੋਇਆ ਜੀ, ਉਹਨਾਂ ਨੇ ਨਾਮ ਪੁੱਛਿਆ ਜੀ ਡੈਡੀ ਦਾ, ਅਤੇ ਉਹ ਕੁਦਰਤੀ ਗੱਲ ਕੀ ਸੀ ਜੀ ਵੀ ਉਹ ਕੋਈ ਹੋਰ ਨਾਮ ਦਾ ਬੰਦਾ ਸੀਗਾ ਜਿਹਨੂੰ ਲੈ ਕੇ ਆਉਣਾ ਸੀ, ਅਤੇ ਉਹਦੇ ਭੁਲੇਖੇ ਮੈਨੂੰ ਚੱਕ ਲਿਆ ਗਿਆ ਜੀ। ਜਦੋਂ ਮੇਰੇ ਪਿਤਾ ਦਾ ਨਾਮ ਮੈਂ ਦੱਸਿਆ ਜੀ, ਫਿਰ ਉਹਨਾਂ ਨੇ ਮੈਨੂੰ ਜਿਹੜੇ ਸੀਗੇ 4 ਤੋਂ 5 ਜਣੇ ਸੀਗੇ ਜਿਹੜੇ ਮੇਰੇ ਆਲੇ ਦੁਆਲੇ ਖੜ੍ਹੇ ਸੀ ਜੀ, ਉਹਨਾਂ ਨੇ ਦੁਬਾਰਾ ਫਿਰ ਮੈਨੂੰ ਕੁੱਟਿਆ ਜੀ ਉੱਥੇ। ਅਤੇ ਮੈਂ ਕਿਹਾ ਜੀ ਮੈਨੂੰ ਮੇਰੀ ਤਾਂ ਕੋਈ ਗਲਤੀ ਨਹੀਂ, ਵੀ ਮੈਨੂੰ ਕਿਉਂ ਕੁੱਟਣਾ ਦੁਬਾਰਾ। ਉਹ ਕਹਿੰਦੇ ਵੀ ਇਨਸਾਨ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਜਿਹੜਾ ਮਰ ਕੇ, ਤੂੰ ਤਾਂ ਦੁਨੀਆ ਦੇਖ ਲਈ ਕੀ ਹੈ, ਵੀ ਕੋਈ ਬੰਦਾ ਇਹੋ ਜਿਹਾ ਨਹੀਂ, ਤੂੰ ਇੱਥੋਂ ਜਾ ਕੇ ਗਲਤੀਆਂ ਹੋਰ ਕਰੇਗਾ ਅੱਗੇ ਜਾ ਕੇ, ਵੀ ਬੰਦਾ ਕੋਈ ਇਹੋ ਜਿਹਾ ਨਹੀਂ ਹੈਗਾ ਜਿਹੜਾ ਵੀ ਮੰਨ ਲਓ ਕੋਈ ਵੀ ਗੰਦਾ ਕਰਮ ਕਰੇ ਤੋਂ ਬਿਨਾਂ ਰਹਿ ਜੇ ਦੁਨੀਆ 'ਚ। ਤਾਂ ਜੀ ਫਿਰ ਉਹਨਾਂ ਨੇ ਉੱਥੇ ਮੈਨੂੰ ਕੁੱਟਿਆ ਮਾਰਿਆ ਜੀ ਐਂਡ 'ਤੇ। ਮੇਰਾ ਮਨ ਡਰਿਆ ਰਿਹਾ ਬਹੁਤ ਟਾਈਮ ਤਾਂ ਜੀ। ਅਤੇ ਹੁਣ ਜਦੋਂ ਕਿਤੇ ਯਾਦ ਆ ਜਾਂਦੀ ਆ ਉਹ ਚੀਜ਼ ਜੀ, ਜਾਂ ਤਾਂ ਐਂ ਹੁੰਦਾ ਵੀ ਜਮਾਂ ਸਾਧ ਬਣ ਜਾਊ ਜੀ। ਕਦੇ ਕਦੇ ਐਂ ਹੁੰਦਾ ਵੀ ਯਾਰ ਜਦੋਂ ਦੇਖ ਹੀ ਲਿਆ ਵੀ ਜਦੋਂ ਆਪਾਂ ਨੂੰ ਬਿਨਾਂ ਗਲਤੀ ਤੋਂ ਐਡੀ ਸਜ਼ਾ ਮਿਲ ਗਈ, ਆਪਾਂ ਨੂੰ ਚੱਕ ਕੇ ਇੱਧਰ ਸਿੱਟਤਾ ਨਰਕ ਵਾਲੇ ਪਾਸੇ, ਕੀ ਪਤਾ ਮੁੜ ਕੇ ਫੇਰ ਉੱਧਰ ਹੀ ਜਾਣਾ ਹੋਵੇ।
ਸਵਰਗ ਵੀ ਦੇਖਿਆ ਉੱਥੇ?
ਉੱਥੇ ਜਿਹੜਾ ਆਲੇ ਦੁਆਲੇ ਦਾ ਸੀ ਜੀ, ਨਰਕ ਸਵਰਗ ਦੀ ਮੈਨੂੰ ਐਵੇਂ ਕਹਿ ਦਾਂ ਜੀ ਕੋਈ ਆਪਾਂ ਨੂੰ ਭੇਤ ਨਹੀਂ ਉਸ ਚੀਜ਼ ਦਾ, ਪਰ ਕੀ ਸੀ ਵੀ ਜਗ੍ਹਾ ਜ਼ਰੂਰ ਸੀ ਜੀ, ਜਿੱਥੋਂ ਤੱਕ ਨਿਗਾਹ ਮਾਰ ਰਹੇ ਸੀ ਜੀ, ਜਿਹੜੀ ਸਾਈਡ ਮੈਂ ਸੀਗਾ ਉਹ ਤਾਂ ਸੀਗਾ ਇੱਕ ਜਿਵੇਂ ਆਪਣਾ ਜਵਾਲਾਮੁਖੀ ਦੇ ਆਲੇ ਦੁਆਲੇ ਦਾ ਤੁਸੀਂ ਦੇਖੀ ਹੋਊ ਜੀ ਕਿਸ ਹਿਸਾਬ ਦਾ ਹੁੰਦਾ ਨਾ ਵਾਤਾਵਰਨ।
ਮੁਲਾਕਾਤ ਕਿਹਦੇ ਨਾਲ ਹੋਈ ਤੁਹਾਡੀ ਉੱਥੇ?
ਮੁਲਾਕਾਤ ਸਰ ਮੈਂ ਤੁਹਾਨੂੰ ਇੰਨੀ ਗੱਲ ਦੱਸ ਸਕਦਾ ਜੀ ਵੀ ਮੈਨੂੰ ਚਿਹਰਾ ਕਿਸੇ ਦਾ ਵੀ ਯਾਦ ਨਹੀਂ ਜੀ। ਇਹ ਕੋਈ ਪਰਮਾਤਮਾ ਦੀ ਕੋਈ ਲਿਖਤ ਲਾ ਲਓ ਜੀ, ਜਾਂ ਕੋਈ ਆਪਣੇ ਮੰਨ ਲਓ ਲਾ ਲਓ ਵਾਹਿਗੁਰੂ ਨੇ ਲਿਖਿਆ ਹੋਇਆ, ਜੇ ਮੇਰੇ ਯਾਦ ਹੋਈ ਤਾਂ ਮੈਂ ਉਹਨੂੰ ਤੁਹਾਨੂੰ ਦੱਸ ਵੀ ਨਹੀਂ ਸਕਦਾ ਚਿਹਰੇ ਕਿਸ ਹਿਸਾਬ ਦੇ ਸੀ। ਬਸ ਇੰਨਾ ਜ਼ਰੂਰ ਸੀ, ਐਸ ਲੋੜ ਮੈਂ ਇਸ ਤਰੀਕੇ ਨਾਲ ਦੇਖ ਰਿਹਾ ਸੀ ਵੀ ਬੰਦੇ ਖਤਮ ਨਹੀਂ ਹੋ ਰਹੇ ਸੀ ਜੀ, ਉਹਨਾਂ ਦਾ ਕੱਦ ਕਾਠ ਇਹ ਜਿਹਾ ਸੀ ਤੇ ਪੈਰਾਂ ਦੇ ਵਿੱਚ ਉਹਨਾਂ ਦੇ ਆਪਣੇ ਜੁੱਤੀ ਕਹਿ ਦਿੰਦੇ ਆ ਜਿਵੇਂ ਉਹਨਾਂ ਦੇ ਉਹ ਜਦੋਂ ਮੇਰੇ ਸਿਰ 'ਚ ਵੱਜੀ ਨਾ ਜੀ, ਉਹਦੀ ਸੱਟ ਇਸ ਹਿਸਾਬ ਨਾਲ ਸੀ ਜਿਵੇਂ ਕੋਈ ਲੋਹੇ ਦੀ ਚੀਜ਼ ਆਪਣੀ ਕੋਈ ਪਾਈਪ ਨਹੀਂ ਹੁੰਦੀ, ਲੋਹੇ ਦੀ ਰੋਡ ਮੰਨ ਲਓ ਜੀ, ਉਸ ਹਿਸਾਬ ਦੀ ਸੀਗੀ ਜਿਹੜੀ ਉਹਦੀ ਸੱਟ ਮੇਰੇ ਸਿਰ 'ਚ ਮਹਿਸੂਸ ਹੋਈ ਜਦੋਂ ਉਹਨਾਂ ਨੇ ਮੈਨੂੰ ਕੁੱਟਿਆ ਜੀ ਲਾਸਟ।
ਨਹੀਂ, ਉਹਨਾਂ ਕੋਲ ਨੋਟ ਨਹੀਂ ਸੀ ਕੋਈ? ਉਹਨਾਂ ਕੋਲ ਤਾਂ ਪੂਰਾ ਲੇਖਾ ਜੋਖਾ ਸੀ। ਉਹਨਾਂ ਨੇ ਗਲਤੀ ਕਿਵੇਂ ਕਰੀ ਫਿਰ? ਕਿਵੇਂ ਪੁੱਛਿਆ ਤੈਨੂੰ ਵੀ ਤੂੰ ਤਾਂ ਭਾਈ ਗਲਤ ਚੱਕ ਲਿਆ?
ਉਹਨਾਂ ਕੋਲੇ ਜੀ ਬਸ ਮੇਰੇ ਡੈਡੀ ਦਾ ਨਾਮ ਮਿਲਦਾ ਜੁਲਦਾ ਸੀਗਾ ਜੀ, ਮੇਰਾ ਨਾਮ ਜੋਤਪ੍ਰੀਤ ਸਿੰਘ ਹੈ ਜੀ, ਡੈਡੀ ਦਾ ਨਾਮ ਜਸਵੀਰ ਸਿੰਘ ਹੈ। ਅਤੇ ਉਹ ਜਿਹੜੇ ਕੋਈ ਉਹ ਮੈਨੂੰ ਲੱਗਦਾ ਕੋਈ ਨਾਮ ਦੀ ਜਿਹੜਾ ਸੀਗਾ ਜੀ ਉੱਥੇ ਰਿਹਾ ਕੋਈ ਮਾੜਾ ਮੋਟਾ ਉਹਨਾਂ ਤੋਂ ਜੀ।
ਫਿਰ ਤੁਹਾਡੇ ਪਿੰਡ ਉਸ ਨਾਂ ਦੇ ਬੰਦੇ ਦੀ ਮੌਤ ਹੋਈ?
ਉਦੋਂ ਬਾਅਦ 'ਚ ਕੋਈ ਮੌਤ ਨਹੀਂ ਹੋਈ ਜੀ ਉੱਥੇ ਆਪਣੇ ਲਵੇ ਲਾਉਣੇ ਦਾ ਜੀ।
ਅੱਛਾ,
ਉਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਜੀ। ਬਟ ਇੱਕ ਐਂ ਸੀ ਵੀ ਨਾਂ 'ਤੇ ਨਾਂ ਜ਼ਰੂਰ ਪਿਆ ਸੀ ਜੀ। ਉਹ ਤੁਹਾਨੂੰ ਪਤਾ ਸਰ, ਇੱਕ ਸ਼ਹਿਰ ਚ ਲਾ ਲਓ, ਇੱਕ ਪਿੰਡ ਚ ਲਾ ਲਓ ਜੀ, ਇੱਕ ਨਾਮ ਦੇ ਮੰਨ ਲਓ 100 100 200 ਬੰਦਾ ਹੀ ਹੁੰਦਾ ਜੀ, ਹੁੰਦੇ ਜੀ। ਸ਼ਹਿਰ ਚ ਲਾ ਲਓ ਹਜ਼ਾਰਾਂ ਬੰਦੇ ਨਿਕਲੇ ਆਉਂਦੇ ਜੀ ਇੱਕ ਨਾਮ ਦੇ, ਠੀਕ ਆ, ਜਿਨ੍ਹਾਂ ਦੇ ਸੇਮ ਸਨ ਆਫ ਵੀ ਮਿਲ ਜਾਂਦੇ ਆ, ਕਈ ਵਾਰ ਮਦਰ ਦੇ ਨਾਮ ਵੀ ਮਿਲ ਜਾਂਦੇ ਜੀ ਬੱਚੇ।
ਫਿਰ ਕੀ ਹੋਇਆ ਫਿਰ ਉਸ ਤੋਂ ਬਾਅਦ? ਗਲਤ ਚੱਕ ਲਏ ਕਹਿੰਦੇ,
ਗਲਤ ਚੱਕ ਲਿਆ ਜੀ। ਉਦੋਂ ਬਾਅਦ ਚੋਂ ਜਿਹੜਾ ਮੇਰਾ ਉੱਥੋਂ ਦਾ ਦੇਖਣ ਦਾ ਸੀ ਜੀ ਵੀ ਪੂਰਾ ਡਰਾਵਣਾ ਮਾਹੌਲ ਸੀਗਾ ਉੱਥੇ ਦਾ ਜੀ, ਠੀਕ ਹੈ, ਡਰਾਵਣਾ ਮਾਹੌਲ ਸੀ ਜੀ, ਮਨ ਕੰਬ ਰਿਹਾ ਸੀਗਾ, ਲੱਤਾਂ ਬਾਹਾਂ ਸਾਰਿਆਂ ਦੀਆਂ, ਵੀ ਉੱਥੇ ਕੋਈ ਐਂ ਵੀ ਨਹੀਂ ਸੀ ਵੀ ਇਕੱਲੇ ਪੰਜਾਬੀ ਤੁਰੇ ਫਿਰਦੇ ਸੀ ਜੀ, ਸਾਰੇ ਸ਼ਕਲਾਂ ਸੂਰਤਾਂ ਵਾਲੇ, ਸਾਰੇ ਜਿਵੇਂ ਕਹਿੰਦੇ ਹੁੰਦੇ ਇੱਕ ਆਲ ਵਰਲਡ ਟਾਈਪ ਦੇ ਬੰਦੇ ਸੀਗੇ ਜੀ, ਜਿਨ੍ਹਾਂ ਦੀਆਂ ਸਜ਼ਾ।
ਕੋਈ ਪਹਿਚਾਣ ਦਾ ਲੱਗਿਆ ਵੀ ਹਾਂ ਦੇਖਿਆ ਹੋਇਆ?
ਵੀਰੇ ਜਿਹੜੀ ਮਰਨ ਤੋਂ ਬਾਅਦ ਵਾਲੀ ਜਿਹੜੀ ਕਹਿ ਸਕਦੇ ਹਾਂ ਜਿਹੜੀ ਗੱਲ ਹੈ ਵੀ ਇੱਕ ਹਿਸਾਬ ਨਾਲ ਸਾਰਿਆਂ ਨਾਲ ਪਤਾ ਨਹੀਂ ਕੋਈ ਐਂ ਸੀ ਵੀ ਮਰ ਚੁੱਕਿਆ ਸੀ ਤਾਂ ਪਹਿਚਾਣ ਬਣਦੀ ਸੀ, ਬਟ ਇੰਨਾ ਕਨੈਕਸ਼ਨ ਜ਼ਰੂਰ ਲੱਗ ਰਿਹਾ ਸੀ ਜੀ ਵੀ ਜਿਹਨੂੰ ਵੀ ਦੇਖਦੇ ਵੀ ਬੰਦਾ ਮਿਲਿਆ ਹੋਇਆ ਕਿਤੇ ਨਾ ਕਿਤੇ, ਪਰ ਹਾਲਾਂਕਿ ਉਹਨਾਂ ਨਾਲ ਆਪਣਾ ਕੋਈ ਜਿਹੜਾ ਮੇਲ ਜੋਲ ਸੀ ਕਿਸੇ ਨਾਲ ਕੋਈ ਨਹੀਂ।
ਫਿਰ ਕਿਵੇਂ ਤੁਹਾਨੂੰ ਵਾਪਸ ਭੇਜਿਆ, ਕੀ ਕਹਿ ਕੇ? ਫਿਰ ਉਸ ਤੋਂ ਬਾਅਦ ਵਾਲੀ ਗੱਲ ਦੱਸੋ।
ਬਸ ਗੱਲ ਇਹੀ ਸੀਗੀ ਜੀ, ਮੈਨੂੰ ਜਦੋਂ ਮੇਰਾ ਪੁੱਛਿਆ ਗਿਆ ਜੀ ਵੀ ਐਂ ਕਰਕੇ ਤੇਰੀ ਉਮਰ ਕਿੰਨੀ ਆ ਭਾਈ, ਕੀ ਗੱਲਬਾਤ ਆ, ਆਪਾਂ ਸਾਰੀ ਦੱਸੀ ਸਿਸਟਮ ਜੀ ਵੀ ਮੇਰੀ ਇੰਨੀ ਉਮਰ ਆ, ਆਪਾਂ ਨੂੰ ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਜੀ। ਫਿਰ ਉਹਨਾਂ ਨੂੰ ਪਤਾ ਨਹੀਂ ਜੀ ਕੀ ਆਇਆ ਰਹਿਮ, ਅਤੇ ਪਹਿਲਾਂ ਤਾਂ ਉਹਨਾਂ ਨੇ ਕੁੱਟੇ ਜੀ ਚਾਰ ਬੰਦਿਆਂ ਨੇ ਮੈਨੂੰ, ਜਿਹੜੇ ਮੇਰੇ ਆਲੇ ਦੁਆਲੇ ਖੜ੍ਹੇ ਸੀਗੇ, ਬਰਛੇ ਲਾਈ ਆ ਇਸ ਚੀਜ਼ 'ਤੇ ਚਾਰੋਂ ਪਾਸੇ ਵੀ ਜੇ ਕੋਈ ਗਲਤ ਜਵਾਬ ਦੇਗਾ ਤੈਨੂੰ ਇੱਥੇ ਹੀ ਵੱਢਾਂਗੇ।
ਆਪਾਂ ਨਾਰਮਲ ਸੱਚਾਈ ਜੀ ਨਾਲ ਜਿੰਨੀ ਗੱਲ ਆਪਣੀ ਲਾਈਫ 'ਚ ਸੀਗੀ ਜੀ ਹੰਢਾਈ, ਉਨੀ ਕੁ ਆਪਾਂ ਦੱਸਤੀ ਸਰ ਉਹਨਾਂ ਨੂੰ ਜੀ ਸੱਚਾਈ।
ਫਿਰ ਵਾਪਸ ਜਿਵੇਂ ਆਇਆ, ਉਹ ਕਹਾਣੀ ਦੱਸੋ ਵੀ ਉਦੋਂ ਬਾਅਦ।
ਵਾਪਸ ਆਉਣ ਦੀ ਕਹਾਣੀ ਇਹੀ ਹੈ ਜੀ ਵੀ ਬਸ ਲਾਸਟ ਤੇ ਉਹਨਾਂ ਨੇ ਪੁੱਛ ਕੇ ਜੀ ਚਾਰ ਜਣਿਆਂ ਨੂੰ ਕਹਿੰਦੇ ਇਹਨੂੰ ਕੁੱਟੋ, ਹੋਰ ਕੁੱਟੋ ਜੀ। ਮੈਂ ਮੇਰਾ ਕਸੂਰ ਪੁੱਛਿਆ ਜੀ, ਮੈਂ ਮੇਰੀ ਗਲਤੀ ਕੀ ਆ? ਕਹਿੰਦੇ ਗਲਤੀ ਤੂੰ ਕਰੇਂਗਾ ਜਾ ਕੇ ਅੱਗੇ ਫੇਰ ਜੀ।
ਉਸ ਤੋਂ
ਬਾਅਦ? ਬਾਅਦ ਚੋਂ ਜੀ ਬਸ ਮੈਨੂੰ ਅਗਲੇ ਦਿਨ ਜਦੋਂ ਮੈਨੂੰ ਸੁਰਤ ਸੰਭਾਲ ਆਉਂਦੀ ਹੈ ਜੀ, ਇੱਕ ਦਿਨ ਮੈਂ ਬੇਹੋਸ਼ ਰਿਹਾ ਪੂਰਾ ਜੀ ਰਾਤ ਨੂੰ, ਤੇ ਅਗਲੇ ਦਿਨ ਸ਼ਾਮ ਨੂੰ ਮੇਰੀ ਅੱਖ ਖੁੱਲਦੀ ਹੈ ਜੀ। ਉਦੋਂ ਮੇਰੇ ਮੰਮੀ ਡੈਡੀ ਮੈਨੂੰ ਜੱਫੀ ਪਾ ਕੇ ਰੋਣ ਲੱਗ ਗਏ। ਫਿਰ ਮੇਰੇ ਮੰਮਾ ਨੇ ਮੈਨੂੰ ਦੱਸਿਆ 2 ਤੋਂ 3 ਦਿਨਾਂ ਬਾਅਦ ਹੀ ਵੀ ਆਹ ਕਹਾਣੀ ਹੋ ਗਈ ਸੀ।
ਨਹੀਂ, ਪੂਰੀ ਰਾਤ ਤੁਹਾਨੂੰ ਘਰਦਿਆਂ ਨੇ ਰੱਖੀ ਰੱਖਿਆ ਕਿ ਥੱਲੇ ਲਾ ਲਿਆ ਸੀਗਾ?
ਜਿਹੜਾ ਉਹ ਮੇਰੇ ਹਿਸਾਬ ਨਾਲ ਸੀਗਾ ਜੀ, ਉਹ ਸੀ ਬਹੁਤ ਲੰਬਾ ਟਾਈਮ ਜੀ, ਪਰ ਜਿਹੜੇ ਮੇਰੇ ਮੰਮੀ ਡੈਡੀ ਨੇ ਦੱਸਿਆ ਜੀ, ਇਹਨਾਂ ਦੇ ਹਿਸਾਬ ਨਾਲ 2 ਤੋਂ 5 ਮਿੰਟ ਦਾ ਸੀਗਾ ਜੀ, ਜਿਹੜਾ ਮੇਰੇ ਸਾਹ ਰੁਕੇ ਸੀਗੇ।
ਅੱਛਾ।
ਹਾਂ, ਉਹ ਇੰਨੇ 'ਚ ਇਹਨਾਂ ਦੇ ਘਰੇ ਤੁਹਾਨੂੰ ਪਤਾ ਨਾਰਮਲ ਚੀਕਾ ਰੌਲੀ ਪੈ ਜਾਂਦੀ ਹੈ ਜੀ ਵੀ ਬੰਦਾ ਮਰ ਗਿਆ, ਬੰਦਾ ਮਰ ਗਿਆ, ਕਿਉਂਕਿ ਇੰਨਾ ਕੁ ਤਾਂ ਆਪਾਂ ਘਰੇ ਵੀ ਦੇਖ ਲੈਂਦੇ ਜੀ ਬੰਦੇ।
ਕਿੰਨੀ ਚਿਰ ਹੋ ਗਈ ਇਸ ਘਟਨਾ ਨੂੰ?
ਇਸ ਘਟਨਾ ਨੂੰ ਸਰ 1.5 ਸਾਲ ਵਾਂਗੂ ਹੋ ਗਿਆ ਜੀ। ਤੇ ਪਰ ਆਪਣੇ ਮੰਮੀ ਡੈਡੀ ਹੋਰਾਂ ਨੇ ਮਨਾ ਕਰ ਰੱਖਿਆ ਸੀ ਵੀ ਆਪਾਂ ਕਿਸੇ ਵੀ ਮੰਨ ਲਓ ਸੋਸ਼ਲ ਸਾਈਟ ਤੇ ਅੱਗੇ ਨਹੀਂ ਆਉਣਾ ਇਸ ਚੀਜ਼ ਲਈ ਜੀ, ਕਿਉਂਕਿ ਸਰ ਆਪਾਂ ਹੈਗੇ ਮੀਡੀਅਮ ਕਲਾਸ ਤੋਂ ਜੀ, ਵੀ ਕੱਲ੍ਹ ਨੂੰ ਕਿਤੇ ਕੰਮ ਧੰਦਾ ਵੀ ਕਰਨਾ ਆ ਕੋਈ, ਮੰਨ ਲਓ ਕਈ ਵਾਰ ਕੀ ਹੁੰਦਾ, ਜਿਹੜੇ ਕੋਈ ਬਾਹਲੇ ਖਾਸ ਹੁੰਦੇ ਆ ਉਹੀ ਦੇਖ ਕੇ ਲੁਕਣੇ ਲੱਗ ਜਾਂਦੇ ਜੀ ਬੰਦੇ ਨੂੰ ਵੀ ਯਾਰ ਇਹ ਬੰਦਾ ਤਾਂ ਜਿਉਂਦਾ ਹੋਇਆ ਮਰ ਕੇ ਆਪਾਂ ਨੂੰ ਨਾ ਨਾਲ ਲੈ ਜਾਏ, ਉਹ ਤੁਹਾਨੂੰ ਪਤਾ ਜੀ।
ਬਾਕੀ ਵਹਿਮ ਭਰਮ ਕਰਕੇ ਲੋਕ ਯਕੀਨ ਵੀ ਨਹੀਂ ਕਰਦੇ, ਕਿਉਂਕਿ ਵਿਗਿਆਨਕ ਯੁੱਗ ਹੈ ਅੱਜ ਕੱਲ੍ਹ, ਇਹਨਾਂ ਚੀਜ਼ਾਂ ਤੇ ਕੋਈ ਵਿਸ਼ਵਾਸ ਨਹੀਂ ਕਰਦਾ।
ਜੀ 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 ਸਰ। ਜਿਵੇਂ ਕਿ ਮੇਰੀ ਹੁਣ ਥੋੜ੍ਹਾ ਟਾਈਮ ਪਹਿਲਾਂ ਜੀ ਇੱਕ ਇੰਟਰਵਿਊ ਹੋਈ ਸੀ, ਉਹਦੇ ਵਿੱਚ ਬਹੁਤ ਸਾਰੇ ਨੈਗੇਟਿਵ ਕਮੈਂਟ ਆਏ ਜੀ, ਪਰ ਮੈਂ ਉਹਨਾਂ ਸਾਰੇ ਵੀਰ ਭਰਾਵਾਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵੀ ਉਹ ਚੀਜ਼ ਮੈਂ ਹੰਢਾਈ ਆ, ਉਹ ਦੌਰ ਮੇਰੇ ਤੇ ਲੰਘਿਆ, ਉਹ ਟਾਈਮ ਮੈਨੂੰ ਪਤਾ ਕਿਸੇ ਨੂੰ। ਤਾਂ ਕਰਕੇ ਬਈ ਤੁਹਾਨੂੰ ਕਮੈਂਟ ਮਾਰਨਾ ਸੌਖਾ ਹੈ, ਬਟ ਜੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਸੱਚੀ ਬਾਣੀ 'ਚ ਲਿਖਿਆ ਹੋਇਆ ਵੀ ਜਿਸ ਤਨ ਲੱਗੇ ਸੋ ਤਨ ਜਾਣੇ। ਤਾਂ ਕਰਕੇ ਬਈ ਉਹ ਮੈਨੂੰ ਹੀ ਪਤਾ ਵੀ ਮੇਰੇ ਨਾਲ ਕਿਹੋ ਜਿਹੇ ਹਾਲਾਤ ਸੀ ਜਾਂ ਮੇਰੀ ਫੈਮਿਲੀ ਨੂੰ ਪਤਾ।
ਬਿਲਕੁਲ, ਬੇਸ਼ੱਕ ਕੋਈ ਯਕੀਨ ਕਰੇ ਨਾ ਕਰੇ, ਜਿਸ ਨਾਲ ਬੀਤੀ ਹੈ ਇਹ ਗੱਲ ਉਸੇ ਨੂੰ ਪਤਾ ਲੱਗਦਾ ਹੈ ਕਿ ਮਰਨਾ ਜੰਮਣਾ ਕੀ ਹੁੰਦਾ ਹੈ, ਮੌਤ ਕੀ ਹੁੰਦੀ ਹੈ। ਕਮੈਂਟਾਂ ਦੇ ਵਿੱਚ ਲਿਖਣਾ ਬਹੁਤ ਸੌਖਾ ਹੁੰਦਾ ਹੈ, ਪਰ ਜਿਸ ਦਾ ਜੀ ਜਾਂਦਾ ਇਸ ਜਹਾਨ ਤੋਂ ਫਿਰ ਜਿਉਂਦਾ ਹੁੰਦਾ ਹੈ, ਉਸ ਪਰਿਵਾਰ ਨੂੰ ਉਸ ਦਾ ਦੁੱਖ ਵੀ ਪਤਾ ਹੈ ਤੇ ਉਸ ਦੀ ਖੁਸ਼ੀ ਵੀ ਕਿੰਨੀ ਹੁੰਦੀ ਹੈ ਉਹ ਵੀ ਪਤਾ ਹੈ।